ਕਮੇਟੀ ਦੀ ਇੱਥੇ ਮੀਟਿੰਗ ਸੀ ਜਿਹੜੀ ਪਿਛਲੇ ਅਕਾਲ ਤਖਸਾਲ ਦੇ ਹੁਕਮ ਦੇ ਨਾਲ ਪੰਜ ਬੰਦਿਆਂ ਦੀ ਜ਼ਿੰਮੇਵਾਰੀ ਲਈ ਸੀ ਸਾਡਾ ਜਿਲ੍ਹਾ ਜਿਹੜਾ ਗੁਰਦਾਸਪੁਰ ਉਹ ਵੀ ਸਤਵੰਤ ਕੌਰ ਹੋਣਾਂ ਦੇ ਇਹਨਾਂ ਦੀ ਡਿਊਟੀ ਇੱਥੇ ਲੱਗੀ ਸੀ ਜਿੱਦੀ ਸਤਵੰਤ ਕੌਰ ਉਹਨੀਆਂ ਜਿੱਥੇ ਆਇਆ ਜਿਹੜੀ ਸਾਡੇ ਜਿਲ੍ਹੇ ਦੀ ਸਾਰੇ ਭੱਤੀ ਸੀਗੀ ਅੱਜ ਤਿੰਨਾਂ ਜਿਲ੍ਹਿਆਂ ਦੇ ਅਸੀਂ ਜਿਨ੍ਹਾਂ ਦੇ ਵੀ ਤਿੰਨਾਂ ਹਲਕਿਆਂ ਦੇ ਜਿਲ੍ਹੇ ਵਾਸਤੇ ਵੀ ਡੈਲੀਗੇਟ ਬਣਾਏ ਆ ਜਿਹੜੇ ਜਨਰਲ ਹਾਊਸ ਦੇ ਕੈਲੀਕਸ਼ਨ ਹੀ ਖਰਾਏ ਨੇ ਉਹਨਾਂ ਦੀ ਮੌਜੂਦਗੀ ਵਿੱਚ ਅਸੀਂ ਜਿੰਨੀ ਜਿੰਨੀ ਕਿਸੇ ਦੀ ਭਰਤੀ ਸੀ ਭਰਤੀ ਦੇ ਹਿਸਾਬ ਦੇ ਨਾਲ ਅਸੀਂ ਹਰ ਇੱਕ ਨੂੰ ਨਾਮਜ਼ਦੀ ਦਿੱਤੀ ਆ ਕਿਸੇ ਦੇ ਨਾਲ ਕੋਈ ਫੇਵਰ ਨਹੀਂ ਕਿਸੇ ਨੂੰ ਕੀਤੀ ਕਿਸੇ ਦੀ ਮੋਤ ਤਾਂ ਨਹੀਂ ਕੀਤੀ ਜਿਹੜੇ ਬੰਦੇ ਕੰਮ ਕਰਨ ਵਾਲੇ ਆ ਉਹਨਾਂ ਸਾਰਿਆਂ ਨੂੰ ਅਸੀਂ ਨਾਮ ਰੱਖਿਆ ਤਾਂ ਗਾਂ ਵੀ ਨਾਮ ਰੱਖਿਆ ਉਹ ਬੜਾ ਲੋਕਾਂ ਦਾ ਸ਼ਾਹ ਸੀਗਾ ਜਿਹੜੇ ਦੇਖਿਆ ਸਾਰਾ ਜਿਹੜਾ ਹਾਲ ਆ ਸਾਰਾ ਭਰਿਆ ਹੋਇਆ ਸੀ ਇੱਥੇ ਅੱਜ ਤਿੰਨ ਹਲਕਿਆਂ ਦੇ ਬੰਦੇ ਆਏ ਸੀ ਗੁਰਦਾਸਪੁਰ ਦੇ ਅਜਿਨ ਨਗਰ ਦੇ ਤੇ ਡੇਰਾ ਬਾਬਾ ਨਾਨਕ ਦੇ ਬਟਾਲਾ ਨੂੰ ਬਟਾਲੇ ਆ ਸਾਡਾ ਜਿਹਦੇ ਵਿੱਚ ਬਟਾਲਾ ਹਲਕਾ ਫਤਿਹਗੜ ਚੂੜੀਆਂ ਹਲਕਾ ਸਿਰਿਆ ਦੰਤਰਾ ਹਲਕਾ ਤੇ ਕਾਦੀਨ ਹਲਕਾ ਚਾਰ ਹਲਕਿਆਂ ਦੇ ਕੱਲ ਨੂੰ ਉੱਥੇ ਆ ਉੱਥੇ ਵੀ ਇਸੇ ਤਰ੍ਹਾਂ ਦਾ ਇਕੱਠ ਹੋਣਾ ਕਿਉਂਕਿ ਸਾਡੀ ਪੱਤੀ ਜਿਹੜੀ ਆ ਜੈਨੂਨ ਅਸੀਂ ਆਧਾਰ ਕਾਰਡ ਦਾ ਨੰਬਰ ਲਾ ਕੇ ਕੀਤੀ ਆ ਜੇ ਆਧਾਰ ਕਾਰਡ ਦਾ ਨਹੀਂ ਲੱਗਾ ਕਿਸੇ ਕੋਲ ਤੋਂ ਉਹਦੇ ਨਾਲ ਆਪਣਾ ਮੋਟਰ ਜਿਹੜਾ ਕਾਰਡ ਆ ਉਹ ਲਾਇਆ ਨਾਲ ਨਾ ਨ ਮੋਬਾਈਲ ਨੰਬਰ ਦਿੱਤਾ ਔਰ ਬੜੇ ਉਤਸ਼ਾਹ ਦੇ ਨਾਲ ਲੋਕਾਂ ਨੇ ਅਕਾਲ ਤਖਨ ਨੂੰ ਸੀਸ ਨਵਾ ਕੇ ਲੋਕਾਂ ਨੇ ਪੱਟੀਆਂ ਲਈਆਂ ਮੱਥੇ ਨੂੰ ਲਾ ਲਾ ਕੇ ਫਿਰ ਲੋਕਾਂ ਨੇ ਭਗਤੀ ਕੀਤੀਆਂ ਪੁਛਾ ਦੇ ਨਾ ਸੋ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡਾ ਪਰਵਰਤਨ ਦੇਖੋਗੇ ਤੁਸੀਂ ਔਰ ਪ੍ਰਧਾਨ ਦੀ ਚੋਣ ਵੀ ਸਾਡੀ ਜਨਨਮਸਲੀ ਹੋਊਗੀ ਬਹੁਤ ਨਿਰਮਲ ਆ ਕੇ ਚੱਲਣਗੇ ਤੇ ਪੰਜਾਬ ਨੂੰ ਇੱਕ ਵਧੀਆ ਅਸੀਂ ਬਦਲ ਦੇਵਾਂਗੇ ਜੀ ਕੀ ਪੱਤੀ ਅਜਿੱਥੇ ਤਿੰਨ ਹਲਕਿਆਂ ਦੀ ਜਿਹੜੀ ਅਸੀਂ ਡੈਲੀਗੇਟਸ ਭਾਈ ਸੀਗੇ ਜਿਨ੍ਹਾਂ ਨੇ ਸ੍ਰੀ ਕਲਤਖ ਸਾਹਿਬ ਦੇ ਹੁਕਮਾਨ ਸਾਧ ਤੇ ਸ਼ੋਮਨੇ ਕਲਤਖ ਦੇ ਵਿਧੀ ਵਿਧਾਨ ਅਨੁਸਾਰ ਜਿਹੜੀ ਆਰਗੈਨਿਕ ਫੱਟੀ ਕਰਕੇ ਸਾਡੇ ਤੱਕ ਪਹੁੰਚਾਈਆਂ ਸੀਗੀਆਂ ਉਹ ਸਾਰੇ ਅਸੀਂ ਡੈਲੀਗੇਟ ਤਿੰਨ ਹਲਕਿਆਂ ਦੇ ਡੇਰਾ ਬਾਬਾ ਨਾਨਕ ਤੇ ਬਰਦਾਸਪੁਰ ਤੇ ਇੱਕ ਦਿਨਾਂ ਦਾ ਕਰਦੇ ਤਿੰਨ ਹਲਕਿਆਂ ਦੇ ਇਥੇ ਅਸੀਂ ਡੈਲੀਗੇਟ ਭਾਈ ਸੀ ਤੇ ਹਰੇਕ ਡੈਲੀਗੇਟ ਨੂੰ ਜਿੰਨੀ ਜਿੰਨੇ ਕਿਸੇ ਨੇ ਮਿਹਨਤ ਕੀਤੀ ਹੈ ਜਿੰਨੀ ਜਿੰਨੇ ਕਾਪੀ ਪਰ ਇਹ ਵਿਧਾਨ ਅਨੁਸਾਰ ਉਹਨੂੰ ਬੰਦਾ ਮਾਨਸਿਕਾ ਦਿੱਤਾ ਗਿਆ ਔਰ ਪੂਰੇ ਡੈਮੋਕਰੈਟਿਕ ਵੇਦੇ ਨਾਲ ਸਾਰੇ ਵਿਧੀ ਵਿਧਾਨ ਨੂੰ ਫੋਲੋ ਕੀਤਾ ਗਿਆ ਤਾਂ ਕਿ ਕੋਈ ਪਿਕਟ ਚੂਜ਼ ਨਾ ਹੋਵੇ ਤੇ ਹਰੇਕ ਨੂੰ ਬੰਦਾ ਮਾਨਸਿਕਾ ਉਹਦੇ ਮੁਕਾਬਲੇ ਮਿਲ ਸਕੇ ਵਾਇਰ ਜੀ ਦਾ ਖਾਸ